ਚੱਲ ਏਦਾਂ ਸੋਹਣਾ ਲੱਗੂਗਾ ਆਲਾ ਦੁਆਲਾ ਆ, ਪੱਕਾ ਹੋ ਜਾਊਗਾ। ਇਹਦੇ ਉੱਤੇ ਸੀਮੈਂਟ ਜਾਂ ਸੀਮੈਂਟ, ਬੱਜਰੀ, ਰੇਤਾ ਘੁਲ ਕੇ ਪੈ ਗਿਆ ਨਾ, ਫਿਰ ਉਦੋਂ ਜ਼ਿਆਦਾ ਵਧੀਆ ਲੱਗਣਾ ਇਹ। ਚੱਲ ਇਹ ਕੰਮ ਤਾਂ ਹੋਊਗਾ, ਬਾਪੂ ਕਰਾ ਰਿਹਾ ਇਹ। ਹਾਂਜੀ ਮਿੱਤਰੋ, ਗੱਡੀ ਦੀ ਮਾਰ ਦਿੱਤੀ ਆ ਸੈਲਫ। ਪਾਣੀ ਪੂਣੀ ਆਪਾਂ ਰਾਤ ਹੀ ਚੈੱਕ ਕਰ ਲਿਆ ਜੀ, ਸਾਫ਼ ਸੂਫ ਵਿੱਚੋਂ ਕਰ ਦਿੱਤੀ ਆ। ਤੇ ਬਸ ਹੁਣ ਟੈਂਪਰੇਚਰ ਚੜ੍ਹਦੇ ਸਾਰ ਹੀ ਤਾਂ ਫਿਰ ਮਾਰਦੇ ਆ ਪਹਿਲਾ ਗੇਅਰ, ਤਾਂ ਤੁਰਦੇ ਆ। ਫਿਰ ਜਾ ਕੇ ਤੁਹਾਨੂੰ ਮਿਲਦੇ ਆ ਕਿੱਥੇ ਜਾਂਦੇ ਆ, ਕਿੱਥੇ ਨਹੀਂ ਜਾਂਦੇ ਆ। ਹਾਂ, ਉੱਤੋਂ ਮੈਂ ਗੱਦਾ ਖੋਲ੍ਹ ਕੇ ਤਾਂ ਜੰਗਲਾ ਰਾਤੀਂ ਕੀਤਾ ਸਾਫ਼ 11-12 ਵਜੇ। ਹਾਂ, Kisan Blogger। ਆਹ ਦੇਖੋ ਤੁਸੀਂ ਇੱਧਰ ਆਪਣੀ ਫਸਲਵਾੜੀ। ਇਹ ਆਹ ਗੰਢੇ ਆ, ਦੂਰੋਂ ਜ਼ੂਮ ਕਰਕੇ ਦਿਖਾ ਰਿਹਾ। ਗੰਢੇ ਵਿੱਚ ਸਰ੍ਹੋਂ ਹੋ ਗਈ ਹੈ ਜਿਹੜੀਆਂ ਖਾਲੀਆਂ ਸੀ। ਇੱਧਰ ਲਸਣ ਲੱਪਾ, ਪੱਠੇ, ਸਰ੍ਹੋਂ ਪਰੇ ਉਹ ਰਾਜਸਥਾਨੀ ਸਰ੍ਹੋਂ ਆ, ਬਹੁਤ ਘੈਂਟ ਸਰ੍ਹੋਂ ਆ। ਸਾਗ ਸੂਗ ਬਹੁਤ ਜ਼ਿਆਦਾ ਹੁੰਦਾ, ਸਰ੍ਹੋਂ ਦਾ ਫਲਾਟ ਬਹੁਤ ਜ਼ਿਆਦਾ ਹੁੰਦਾ। ਆਹ ਕੜ੍ਹੀ ਪੱਤਾ ਆ, ਵੈਰਾਈਟੀਆਂ ਬਹੁਤ ਆ। ਐਨ ਧੁੱਪ ਧੁੱਪ ਨਿਕਲੀ ਤੇ ਫੇਰ ਕਿਸੇ ਦਿਨ ਤੁਹਾਨੂੰ ਦਿਖਾਵਾਂਗੇ, ਤਾਂ ਫੇਰ ਇੰਜੋਏ ਕਰਾਵਾਂਗੇ ਤੁਹਾਨੂੰ ਸਾਰਾ ਕੁਛ। ਇਹ ਆਪਣੀ ਖੇਤੀਬਾੜੀ ਆ, ਉਹ ਪਰੇ ਕਣਕ ਆ, ਪਰੇ ਡੇਕਾਂ, ਸਫੈਦੇ, ਕਮਾਦੀ। ਆਹ ਬਦਾਮਾਂ ਦਾ ਬੂਟਾ ਆਹ ਵਾਲਾ ਆ। ਇਹ ਹੁਣ ਪੱਤੇ ਫੁੱਟਣਗੇ ਇਹਨੂੰ ਹੁਣ ਦੁਬਾਰਾ। ਤੇ ਬੁਲਾਉਂਦੇ ਆ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਣਗੇ ਤੇ ਆਪਾਂ ਵੀ ਠੀਕ ਆ ਬਾਬੇ ਦੀ ਕਿਰਪਾ ਨਾਲ। ਤੇ ਆਪਾਂ ਨਹਾ ਧੋ ਕੇ ਤਿਆਰ ਹੋ ਗਏ ਆ, ਕੱਪੜੇ ਪਾ ਕੇ, ਡਰਾਇਰ ਮਾਰ ਕੇ, ਤੇ ਗੱਡੀ ਦੀ ਆਪਾਂ ਮਾਰ ਦਿੱਤੀ ਆ ਸੈਲਫ। ਸੈਲਫ ਮਾਰ ਕੇ ਤਾਂ ਹੁਣ ਆਪਾਂ ਚਾਹ ਦਾ ਘੁੱਟ ਪੀ ਕੇ ਤਾਂ ਫਿਰ ਤੁਰਦੇ ਆ। ਤੁਹਾਨੂੰ ਮੈਂ ਦਿਖਾਉਣਾ, ਆਹ ਕੋਰੇ ਨੇ ਆਹ ਹਾਲ ਕਰ ਦਿੱਤਾ ਨਿੰਮ ਦਾ। ਨਿੰਮ ਵੀ ਸੁੱਕਣੀ ਸ਼ੁਰੂ ਹੋ ਗਈ ਆ, ਸੁੱਕ ਗਈ ਆ ਨਿੰਮ। ਪਤਾ ਨਹੀਂ ਤਾਂ ਇਹ ਪੱਤਝੜ ਦੇ ਕਰਕੇ ਇਦਾਂ ਹੋਈ ਆ, ਪਰ ਐਤਕੀਂ ਕੋਰਾ ਪਿਆ ਬਹੁਤ, ਵਿੱਚ ਵਿੱਚ ਟਾਹਣੀਆਂ ਹਰੀਆਂ ਆ। ਸੁੱਕਣੀ ਨਹੀਂ ਚਾਹੀਦੀ ਨਿੰਮ। ਇਹ ਕੋਰੇ ਨਾਲ ਜ਼ਿਆਦਾਤਰ ਮੈਂ ਦੇਖਦਾ ਵੀ ਸੁੱਕ ਜਾਂਦੀਆਂ ਨੇ। ਅੱਜ ਫੇਰ ਧੁੰਦ ਪੈ ਗਈ। ਸਵੇਰੇ 6:30 ਵਜੇ ਤੋਂ ਬਾਅਦ ਧੁੰਦ ਪਈ ਆ, 6:30, 6:45 ਵਜੇ ਧੁੰਦ ਪਈ ਆ। ਚਲ ਇੰਨੀ ਕੁ ਧੁੰਦ ਤਾਂ ਕੋਈ ਨਹੀਂ, ਬੇਮਲੂਮੀ ਜਿਹੀ ਧੁੰਦ ਹੈਗੀ ਐ, ਕਿਤੇ ਕਿਤੇ ਇਕੱਠੀ ਆ ਤਾਂ ਕਿਤੇ ਦੂਰ ਦੂਰ ਆ। ਇੱਕ ਤਾਂ ਜਿੱਦਾਂ ਸੰਘਣੀ ਕਹਿ ਦਈਦਾ।
ਬਾਕੀ ਮੌਸਮ ਹੋ ਜਾਂਦਾ ਸਾਫ਼। ਆਹ ਦੇਖੋ, ਇੱਥੇ ਧੁੰਦ ਦੇਖੋ। ਹੁਣ ਫਰਵਰੀ 14 ਤਰੀਕ ਹੋ ਗਈ ਆ ਤੇ ਮੌਸਮ ਕਾਫੀ ਅੱਗੇ ਨਾਲੋਂ ਚੇਂਜ ਹੋ ਗਿਆ। ਮੇਰਾ ਖਿਆਲ ਵੀ 20-22 ਤਰੀਕ ਤੱਕ 27-28 ਦਾ ਟੈਂਪਰੇਚਰ ਹੋਊਗਾ। ਮੌਸਮ ਵੈਸੇ ਚਾਹੇ ਠੰਡ ਹੋਣੀ ਚਾਹੀਦੀ, ਚਾਹੇ ਗਰਮੀ, ਮੌਸਮ ਸਾਫ਼ ਜਿਹਾ ਰਹਿਣਾ ਚਾਹੀਦਾ ਆ। ਮੀਂਹ ਵੀ ਹਿਸਾਬ ਦਾ ਪੈਣਾ ਚਾਹੀਦਾ ਤੇ ਠੰਡ ਵੀ ਹਿਸਾਬ ਦੀ। ਜ਼ਿਆਦਾ ਮੀਂਹ ਵੀ ਨਹੀਂ ਚੰਗਾ ਤੇ ਜ਼ਿਆਦਾ ਠੰਡ ਵੀ ਨਹੀਂ ਚੰਗੀ। ਤੇ ਆਪਾਂ ਨੂਰਮਹਿਲ ਕ੍ਰਾਸ ਕਰਕੇ ਬਾਹਰੋਂ ਬਾਹਰ ਆ ਗਏ ਆ ਨਕੋਦਰ ਰੋਡ ਤੇ। ਤੇ ਆ ਜਿਹੜਾ ਫਲਾਈਓਵਰ ਬਣਦਾ ਬਹਾਦਰਗੜ੍ਹ ਵਾਲਾ, ਦਿੱਲੀ ਨੂੰ ਜਿਹੜਾ ਜਾਂਦਾ ਆ ਅੰਮ੍ਰਿਤਸਰ ਤੋਂ, ਇਹ ਉਹ ਪੁਲ ਆ ਗਏ ਆ, ਤਿਆਰ ਹੁੰਦੇ ਪਏ ਆ ਇਹ। ਇਹਨਾਂ ਨੂੰ ਲੱਗੂਗਾ ਹਲੇ ਟਾਈਮ। ਆ ਵਿੱਚ ਵਿੱਚ ਧੁੱਪ ਬਹੁਤ ਸੋਹਣੀ ਨਿਕਲੀ ਹੈ, ਚਾਹੀਦੀਆਂ ਧੁੱਪਾਂ ਡੇਲੀ ਲੱਗਣੀਆਂ ਚਾਹੀਦੀਆਂ ਆ।
ਉਹ ਪਿਆ ਕੱਢਿਆ ਨਕੀਲਾ ਰੋਡ ਤੋਂ।
ਜਾਂਦੇ ਆ।
ਭਾਜੋ, ਭਾਜੋ, ਅੱਗੇ ਲੈ ਜਾਓ, ਅੱਗੇ ਲੈ ਜਾਓ।
ਲਓ ਜੀ, ਸ਼ਾਮ ਦਾ ਵੇਲਾ ਹੋ ਗਿਆ। ਸਵੇਰ ਦੇ ਆਪਾਂ ਆਏ ਸੀ ਤਾਂ ਆਪਾਂ ਨੇ ਤੋਂ ਇੱਕ ਸ਼ਾਟ ਲੈ ਨਹੀਂ ਹੋਇਆ, ਵੀਡੀਓ ਬਣਾ ਨਹੀਂ ਹੋਈ, ਕਿਉਂਕਿ ਆਉਂਦਾ ਹੀ ਬਿਜੀ ਹੋ ਗਿਆ ਕੰਮਾਂ ਕਾਰਾਂ ਦੇ ਵਿੱਚ। ਤੇ ਹੁਣ ਗੱਡੀ ਸੈੱਲ ਮਾਰ ਕੇ ਲੈ ਆਂਦੀ ਹੈ ਤੇ ਸਮਾਨ ਲੋਡ ਹੁੰਦਾ ਵਿੱਚ, ਮੁੰਡਾ ਰੱਖਦਾ ਸਮਾਨ ਤੇ ਫਿਰ ਸਮਾਨ ਲੋਡ ਕਰਕੇ ਸਵਾਰੀ ਬਿਠਾ ਕੇ, ਬੈਗ ਬੂਗ ਰੱਖ ਕੇ, ਸਵਾਰੀ ਤੇ ਸਵਾਰੀ ਬਿਠਾ ਕੇ ਤਾਂ ਫਿਰ ਤੁਰ ਪੈਣਾ ਆਪਾਂ ਬੈਨੀ ਸਿਆਂ।
ਹਾਂਜੀ।
ਸਹੀ ਕਿ ਨਹੀਂ? ਦਿਨ ਅੱਜ ਦਾ ਵਧੀਆ ਨਿਕਲਿਆ?
ਬਹੁਤ ਵਧੀਆ।
ਮਜੀਠਾ ਕਿੱਦਾਂ ਦਾ ਲੱਗਾ ਤੁਹਾਨੂੰ?
ਬਹੁਤ ਘੈਂਟ।
ਠੀਕ ਹੈ, ਤੇ ਦੁਬਾਰਾ ਵੀ ਆਉਂਗੇ?
ਹਾਂ, ਜ਼ਰੂਰ, ਬਹੁਤ ਵਾਰੀ ਆਏ ਇੱਥੇ।
ਚਲੋ, welcome ਤੁਹਾਡਾ। ਦੁਬਾਰਾ ਵੀ ਆਓ, ਦੂਜੀ ਵਾਰੀ ਵੀ ਆਓ ਇੱਥੇ।
ਠੀਕ ਹੈ ਜੀ।
ਤੇ ਸਾਡਾ ਸ਼ਹਿਰ ਘੁੰਮੋ। ਹਾਂ, ਮੇਰਾ ਸ਼ਹਿਰ ਹੈਗਾ ਆ ਨੂਰਮਹਿਲ, ਤੇ ਨੂਰਮਹਿਲ ਹੀ ਆਪਾਂ ਜਾਣਾ ਆ।
ਤੇ ਅੱਜ ਦਾ ਬਲੌਗ ਜਿਹੜਾ ਬਣਾਇਆ,
ਬਲੌਗ ਅੱਜ ਦਾ ਮਜੀਠਾ ਘੁੰਮ ਕੇ, ਇੱਕ ਜਿਹੜੀ ਲੋਕੇਸ਼ਨ ਤੇ ਸਵੇਰੇ ਆਈ ਉੱਥੇ ਹੀ ਬੈਠੇ ਆ। ਹੁਣ ਇਹ ਤੋਂ ਵਾਪਸੀ ਆਪਾਂ ਚੱਲ ਜਾਣਾ ਪਿੰਡ ਨੂੰ, ਨਕੋਦਰ ਸਵਾਰੀ ਲਾਹ ਕੇ ਤੇ ਆਪਣੇ ਸ਼ਹਿਰ ਨੂੰ ਹੋ ਜਾਣਾ। ਇਹ ਮਿਲਦੇ ਆ ਆਪਾਂ ਨੈਕਸਟ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।